ਭਾਰਤ ਨੇ ਪੈਰਿਸ ਓਲੰਪਿਕਸ ਦੇ ਵਿੱਚ ਸ਼ੂਟਰ ਮਨੂ ਭਾਕਰ ਨੇ ਔਰਤਾਂ ਦੇ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਲਿਆ ਹੈ। ਸੋ ਮੇਰੇ ਨਾਲ ਇਸ ਖਬਰ ਤੇ editor in chief Daily Post Jagdeep Sandhu ji ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਜਗਦੀਪ ਜੀ, ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੇ ਖਿਡਾਰੀਆਂ ਨੇ ਮਾਣ ਵਧਾਇਆ, ਸ਼ਾਨਦਾਰ ਸ਼ੁਰੂਆਤ ਹੋਈ ਹੈ।
ਸ਼ਕਾ ਜਿਹੜਾ ਇਵੈਂਟ ਹੈ ਦਸ ਮੀਟਰ ਬ੍ਰੌਂਜ਼, ਜਿਹੜਾ ਦਸ ਮੀਟਰ ਪਿਸਟਲ ਰਾਉਂਡ ਸੀਗਾ, ਉਹ ਖਤਮ ਹੋ ਚੁੱਕਿਆ ਔਰ ਉਸ ਵਿੱਚ ਮਨੂ ਬਾਕਰ ਜਿਹੜੇ ਆ ਉਹ ਬ੍ਰੌਂਜ਼ ਮੈਡਲ ਜਿੱਤ ਚੁੱਕੇ ਆ ਔਰ ਇਸ ਵਿੱਚ ਕੋਰੀਆ ਦਾ ਗੋਲਡ ਔਰ ਕੋਰੀਆ ਦਾ ਹੀ ਸਿਲਵਰ ਆਇਆ। ਹਾਲਾਂਕਿ ਮਨੂ ਬਾਕਰ ਜਿਹੜੇ ਨੇ ਬਹੁਤ ਵਧੀਆ ਪਰਫਾਰਮ ਕਰ ਰਹੇ ਸੀ, ਲੇਕਿਨ ਆਖਿਰ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਪੁਆਇੰਟ ਇੱਕ ਪਰਸੈਂਟ ਤੋਂ ਜਿਹੜਾ ਉਹ ਪੁਆਇੰਟ ਉਹ ਆਪਣੇ ਇਵੈਂਟਸ ਪਿੱਛੇ ਹੋ ਗਏ ਨੇ। ਫਿਲਹਾਲ ਮਨੂ ਬਾਕਰ ਜਿਹੜੇ ਨੇ ਉਹ ਪਹਿਲਾ ਭਾਰਤ ਦਾ ਇੱਕ ਜਿਹੜਾ ਮੈਡਲ ਹੈ ਬ੍ਰੌਂਜ਼ ਮੈਡਲ, ਉਹਨੂੰ ਜਿੱਤ ਚੁੱਕੇ ਨੇ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਬਾਕੀ ਸ਼ੂਟਰ ਜਿਹੜੇ ਆ ਉਹ ਵੀ ਜਿਹੜਾ ਹੈ ਕੁਝ ਨਾ ਕੁਝ ਕਮਾਲ ਕਰਨਗੇ, ਕਿਉਂਕਿ ਜਿਹੜੀ ਮਨੂ ਬਾਕਰ ਨੇ ਜਿਸ ਤਰ੍ਹਾਂ ਮੈਡਲ ਲਿਆ ਉਸ ਤੋਂ ਬਾਅਦ ਜਿਹੜੇ ਹੋਰ ਜ਼ਿਆਦਾ ਸ਼ੂਟਰਸ ਹੋਣਗੇ ਉਹਨਾਂ ਨੂੰ ਵੀ ਇਸ ਤੋਂ ਹੌਸਲਾ ਮਿਲੇਗਾ ਔਰ ਇਸ ਦੇ ਨਾਲ ਜਿਹੜਾ ਇੱਕ ਖਾਤਾ ਖੁੱਲਿਆ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਚੌਦਾਂ ਦਿਨ ਜੋ ਓਲੰਪਿਕਸ ਬਚੇ ਆ ਉਸ 'ਚ ਬਹੁਤ ਸਾਰੇ ਮੈਡਲ ਜਿਹੜੇ ਆ ਭਾਰਤ ਜਿੱਤ ਸਕਦਾ ਹੈ।
ਤਾਂ ਮੇਰੇ ਨਾਲ ਇਸੇ ਖਬਰ ਤੇ ਰਣਜੀਤ ਚੌਟਾਲਾ, ਕੈਬਨਿਟ ਮੰਤਰੀ ਹਰਿਆਣਾ ਦੇ ਫੋਨ ਲਾਈਨ ਤੇ ਜੁੜੇ ਨੇ। ਰਣਜੀਤ ਚੌਟਾਲਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
बहुत धन्यवाद जी, thank you madam.
ਜੀ ਰਣਜੀਤ ਜੀ, ਹਰਿਆਣਾ ਦੀ ਖਿਡਾਰਨ ਨੇ ਨਾਮ ਰੌਸ਼ਨ ਕਰ ਦਿੱਤਾ ਹੈ।
मैं
ਬਾਰਾਂ ਸਾਲਾਂ ਬਾਅਦ ਭਾਰਤ ਦੇ ਨਾਮ ਇਹ ਮੈਡਲ ਹੋਇਆ ਹੈ, ਬਾਰਾਂ ਸਾਲਾਂ ਬਾਅਦ ਇਤਿਹਾਸ ਰਚਿਆ ਗਿਆ, ਕੀ ਕਹਿਣਾ ਚਾਹੋਗੇ?
मैं हरियाणा की बेटी को बधाई देता हूं, मनु भाकर को, उसके परिवार को और जिन्होंने उसे ट्रेनिंग दी उनको भी, कि उन्होंने इंडिया का पहला ब्रॉन्ज मेडल जीता है ओलंपिक में और किसी महिला ने पहली बार जीता है। इसके लिए मैं बहुत बहुत बधाई देता हूँ। देश का नाम रोशन करा है और उस परिवार ने अपने आप को पूरी दुनिया में अपना डंका बजाया, उसके लिए मैं उस बेटी को बहुत बहुत बधाई देता हूँ।
ਸੋ ਮੇਰੇ ਨਾਲ ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਬਜ਼ਮ ਵਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਬਜ਼ਮ, ਪਹਿਲੀ ਸ਼ਾਨਦਾਰ ਜਿੱਤ ਹੋਈ ਹੈ, ਭਾਰਤ ਦੇ ਨਾਮ ਬ੍ਰੌਂਜ਼ ਮੈਡਲ ਜਿੱਤਿਆ ਗਿਆ। ਥੋੜੀ ਦੇਰ ਦੇ ਵਿੱਚ ਫਾਈਨਲ ਮੈਚ ਵੀ ਹੋਣਾ ਹੈ। ਵੱਖ-ਵੱਖ ਜਿਹੜੇ ਖਿਡਾਰੀ ਨੇ ਇਹਨਾਂ ਖੇਡਾਂ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਦਿਖਾ ਰਹੇ ਨੇ।
ਬਿਲਕੁਲ, ਤੁਹਾਨੂੰ ਦੱਸ ਦਈਏ ਇੱਕ ਬਹੁਤ ਵੱਡੀ ਜਿੱਤ ਹੈ ਭਾਰਤ ਦੇ ਲਈ ਕਿ ਪਹਿਲਾ ਬ੍ਰੌਂਜ਼ ਮੈਡਲ ਭਾਰਤ ਨੂੰ ਮਨੂ ਭਾਕਰ ਨੇ ਜਿਹੜਾ ਹੈ ਉਹ ਦਿਲਵਾ ਦਿੱਤਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦ ਤੋਂ ਸਟਾਰਟਿੰਗ ਤੋਂ ਕਰ ਲਈਏ ਗੱਲ ਜੇ ਵੀਹ, ਕਿਉਂਕਿ ਵੀਹ ਰਾਊਂਡ ਦੇ ਸ਼ਾਟਸ ਹੁੰਦੇ ਨੇ, ਉਹ ਵੀਹ ਰਾਊਂਡ ਦੇ ਵਿੱਚ ਮਨੂ ਭਾਕਰ ਤੀਸਰੇ ਨੰਬਰ ਤੇ ਰਹੀ। ਹਾਲਾਂਕਿ ਲੜਾਈ ਸਿਲਵਰ ਦੇ ਲਈ ਵੀ ਲਈ ਹੈ, ਪਰ ਸਿਲਵਰ 'ਚ ਸਿਰਫ ਪੁਆਇੰਟ ਇੱਕ ਪਰਸੈਂਟ ਤੋਂ ਮਨੂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸਾਊਥ ਕੋਰੀਆ ਦੀ ਜਿਹੜੀ ਸ਼ੂਟਰ ਸੀਗੀ ਉਹਦੇ ਨਾਲ। ਤੁਹਾਨੂੰ ਦੱਸ ਦਈਏ ਪਹਿਲੀ ਤੇ ਦੂਸਰੀ ਦੋਨੋਂ ਜਿਹੜੇ ਉਹ ਨੇ ਓਲੰਪੀਅਨਸ ਨੇ, ਉਹਨਾਂ ਨੂੰ ਜਿਹੜੇ ਨੇ ਉਹ ਸਾਊਥ ਕੋਰੀਆ ਦੇ ਹੀ ਨੇ। ਤੀਜੇ ਨੰਬਰ ਤੇ ਮਨੂ ਭਾਕਰ ਸੀਗੇ ਤੇ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਤੋਂ ਪਹਿਲਾਂ ਓਲੰਪਿਕਸ ਦੀ ਗੱਲ ਕਰ ਲਈਏ, ਇਸ ਤਰੀਕੇ ਨਾਲ ਦਸ ਮੀਟਰ ਵਿਮਨ ਸ਼ੂਟਿੰਗ 'ਚ ਕਿਸੇ ਦਾ ਇਹੋ ਜਿਹਾ ਮੈਡਲ ਜਿਹੜਾ ਨਹੀਂ ਆਇਆ ਸੀਗਾ ਇੰਡੀਆ 'ਚ, ਜਿਸ ਤਰੀਕੇ ਨਾਲ ਮਨੂ ਭਾਕਰ ਇਸ ਵਾਰੀ ਲੈ ਕੇ ਆਈ ਹੈ, ਯਾਨੀ ਇਤਿਹਾਸ ਬਣਾ ਦਿੱਤਾ ਹੈ। ਕੱਲ ਦੀ ਗੱਲ ਕਰ ਲਈਏ, ਕੱਲ ਹੀ ਓਲੰਪਿਕਸ ਦੀ ਸ਼ੁਰੂਆਤ ਹੋਈ ਤੇ ਉਹ ਪਰਸੋਂ, ਮਾਫ ਕਰਨਾ, ਪਰਸੋਂ ਓਲੰਪਿਕਸ ਦੀ ਸ਼ੁਰੂਆਤ ਹੋਈ ਤੇ ਅੱਜ ਦੂਸਰੇ ਹੀ ਦਿਨ ਜਿਹੜਾ ਹੈਗਾ ਉਹ ਮੈਡਲ ਇੰਡੀਆ ਨੂੰ ਜਿਹੜਾ ਹੈ ਬ੍ਰੌਂਜ਼ ਮੈਡਲ ਮਿਲ ਗਿਆ। ਤੁਹਾਨੂੰ ਦੱਸ ਦਈਏ, ਘੱਟੋ ਘੱਟ ਦੋ ਸੌ ਇੱਕ ਪੁਆਇੰਟ ਤਿੰਨ ਦੇ ਨਾਲ ਜੋ ਹੈ ਉਹ ਮਨੂ ਭਾਕਰ ਫਾਈਨਲ 'ਚ ਪਹੁੰਚੀ ਤੇ ਉਸ ਤੋਂ ਬਾਅਦ ਜਦ ਸ਼ੂਟ ਕੀਤਾ ਤੇ ਦੋ ਸੌ ਇੱਕੀ ਪੁਆਇੰਟ ਸੱਤ ਮਨੂ ਭਾਕਰ ਦਾ ਸਕੋਰ ਸੀਗਾ, ਟੋਟਲ ਸਕੋਰ ਸੀਗਾ, ਜਿਹਦੇ ਵਿੱਚ ਮਨੂ ਭਾਕਰ ਨੂੰ ਬ੍ਰੌਂਜ਼ ਮੈਡਲ ਜਿਹੜਾ ਹੈ ਉਹ ਮਿਲਿਆ। ਇੱਕ ਵੱਡੀ ਸ਼ਾਨਦਾਰ ਜਿੱਤ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੁਝ ਦੇਰ ਕੁਝ ਦੇਰ ਪਹਿਲਾਂ ਇਹ ਵੀ ਜਾਣਕਾਰੀ ਮਿਲੀ ਹੈ, ਕਿਉਂਕਿ ਡੀਏਵੀ ਦਸ ਜਿਹੜਾ ਸੈਕਟਰ ਚੰਡੀਗੜ੍ਹ ਕਾਲਜ ਹੈ, ਉਹਦੇ ਵਿੱਚ ਮਨੂ ਭਾਕਰ ਜਿਹੜੀ ਹੈ ਉਹ ਪੜ੍ਹਾਈ ਵੀ ਕਰ ਰਹੀ ਹੈ ਆਪਣੀ, ਤੇ ਇਸ ਕਰਕੇ ਉੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਤੇ ਜਾਣਕਾਰੀ ਵੀ ਮਿਲ ਰਹੀ ਹੈ ਕਿ ਕੁਝ ਹੀ ਦੇਰ 'ਚ ਇੱਕ ਵੱਡੀ ਸੈਲੀਬ੍ਰੇਸ਼ਨ ਚੰਡੀਗੜ੍ਹ ਦੇ ਡੀਏਵੀ ਦਸ ਸੈਕਟਰ ਕਾਲਜ 'ਚ ਉਹ ਵੀ ਮਨਾਈ ਜਾਏਗੀ ਮਨੂ ਭਾਕਰ ਦੀ ਇਸ ਜਿੱਤ ਨੂੰ ਲੈ ਕੇ, ਕਿਉਂਕਿ ਇੱਕ ਵਿਮਨ ਜਿਹੜੀ ਹੈ ਸ਼ੂਟਿੰਗ ਓਲੰਪਿਕਸ ਦੀ ਜਿੱਤੀ ਹੈ ਤੇ ਦੂਜੀ ਗੱਲ ਪਹਿਲਾ ਮੈਡਲ ਦੇਸ਼ ਨੂੰ ਮਨੂ ਭਾਕਰ ਲੈ ਕੇ ਆਈ ਹੈ ਛੋਟੀ ਜਿਹੀ ਉਮਰ 'ਚ।
क्या कहेंगे, कुछ बोलो, क्या कहूँ, आशीर्वाद हो। बहुत बढ़िया, बेटी ने बहुत तारीफ करी है, बेटी ने बहुत बात करी है।
तो बेटी को किस तरह स्वागत करोगे अब?
हाँ, करांगे।
क्या खिलाओगे?
करांगे। क्या खिलाएंगे? सोना की टूम घाल दूंगी, चैन घाल दूंगी, और क्या करूँ? ठीक है ना?
कुछ स्पेशल बनाओगे बेटी के लिए?
हाँ?
पोती के लिए बनाओगे कुछ स्पेशल?
कुछ बनाऊंगे, आओगे जब बनाऊंगा, वो यही आओगे जब बनाऊंगी। हाँ।
अब देश में ती- पूरे विश्व में तीसरे नंबर पे आ गई है।
हाँ, ठीक है।
मेडल अच्छा है।
अच्छा, बढ़िया बेटा, बहुत बढ़िया।
ठीक।
बड़ों की इज्जत करती है, छोटों से प्यार करती है। बहुत अच्छी।
तो क्या कुछ खाने में पसंद है मनु को?
मनु को खाने में खीर, मतलब सब्जी, रोटी, घर के घर का खाना बहुत पसंद है मनु को, बाहर नहीं खाती बिल्कुल भी।
तो दुआ करेंगे आगे दो मैचों के लिए।
बिल्कुल बिल्कुल दुआ करूंगी और मैं भगवान से प्रे भी करूंगी कि गोल्ड लेके आए मेरी बेटी।
ठीक है जी।
ਸੋ ਹਾਰ ਕੇ ਜਿੱਤਣ ਵਾਲੇ ਨੂੰ ਬਾਜ਼ੀਗਰ ਕਿਹਾ ਜਾਂਦਾ ਹੈ। ਇਸ ਉਦਾਹਰਣ ਨੂੰ ਦਿੰਦਿਆਂ ਮਨੂ ਭਾਕਰ ਨੇ ਇੱਕ ਐਗਜ਼ਾਮਪਲ ਸੈੱਟ ਕਰ ਦਿੱਤਾ ਹੈ। ਪਿਛਲੇ ਟੋਕੀਓ ਓਲੰਪਿਕਸ ਦੇ ਵਿੱਚ ਮਨੂ ਭਾਕਰ ਨੇ ਹਾਰ ਦਾ ਸਾਹਮਣਾ ਕੀਤਾ ਸੀ। ਉਸ ਹਾਰ ਤੋਂ ਬਿਲਕੁਲ ਹਿੰਮਤ ਨਹੀਂ ਹਾਰੀ ਮਨੂ ਭਾਕਰ ਨੇ, ਬਲਕਿ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਇਤਿਹਾਸ ਰਚ ਕੇ ਦਿਖਾ ਦਿੱਤਾ ਮਨੂ ਭਾਕਰ ਨੇ।